ਈਨਾ ਯ ਆਪਣਾ ਮੇਰਾ ਨਾਮ ਸ਼ਾਹ ਸਿੰਘ ਹੈ ਤੁਸੀਂ ਅਮਰੀਕਾ ਤੋਂ ਅੱਜ ਡਿਪੋਟੋ ਕੇ ਆਏ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਟਰੀ ਦੇ ਸੀ ਮੈਂ ਫਰਾਂਸ ਸੀਗਾ ਉਸ ਤੋਂ ਬਾਅਦ ਹੁਣ ਤੋਂ ਬਾਅਦ ਮੇਰੀ ਕਿਸੇ ਡੈਂਟ ਨਾਲ ਗੱਲ ਹੋਈ ਸੀ ਅਮਰੀਕਾ ਵਾਸਤੇ ਉਹਨੇ ਮੇਰੇ ਕੋਲ 35 ਲੱਖ ਦੀ ਡਿਮਾਂਡ ਕੀਤੀ ਸੀ ਡਾਇਰੈਕਟ ਬਾਅਦ ਉਹਨਾਂ ਨੇ ਮੈਨੂੰ ਜੰਗਲਾਂ ਵਿੱਚ ਉਹਦੇ ਭੇਜਿਆ ਤਾਂ ਰਾਜ ਵਿੱਚ ਤਾਂ ਪੈਸੇ ਦੀ ਹੋਰ ਡਿਮਾਂਡ ਕੀਤੀ ਤੁਹਾਨੂੰ ਕਿੰਨਾ ਸਮਾਂ ਲੱਗਿਆ ਅਮਰੀਕਾ ਪਹੁੰਚਣ ਮੇਰੇ 6 ਦਿਨ ਲੱਗੇ ਫਰਾਂਸ ਤੋਂ ਨਾਉ ਦੇ ਵਿੱਚ ਕੋਈ ਪੰਗੀ ਦੁਸ਼ਤੀ ਨਹੀਂ ਆਈ ਹਾਂਜੀ ਬੜੀਆਂ ਆਈਆਂ ਨੇ ਮੇਰੇ ਲੱਤ ਤੇ ਸੱਟ ਲੱਗ ਗਈ ਜੀ ਤੇ ਲਾਜਮ ਨਹੀਂ ਕਰਾਇਆ ਉਹਨਾਂ ਨੇ ਤੇ ਹੋਰ ਭੇਂਜ ਕਰਦੇ ਤੇ ਡਿਮਾਂਡ ਕਰਦੇ ਇਹ ਕਹਿੰਦੇ ਨਹੀਂ ਤੇ ਤੇਰਾ ਮੁੰਡਾ ਮਾਰਦਾ ਫੇ ਮਾਰਕੁੱਟ ਵੀ ਕੀਤੀ ਹਾਂਜੀ ਕਰੰਟ ਲਾਉਂਦੇ ਹੁੰਦੇ ਸੀ ਜੀ ਲੱਤਾਂ ਤੇ ਕਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਕਦੇ ਕਦੇ ਹੀ ਕਰਾਉਂਦੇ ਸੀ ਡੌਂਕਰ ਫੋਨ ਖੋਲ੍ਹ ਲੈਂਦੇ ਸੀ ਮੇਰਾ ਤੇ ਪੁੱਛ ਤੂੰ ਤੂੰ ਤੁਸੀਂ ਕਹਿੰਦੀ ਤੇ ਕਿਨੂੰ ਪਹੁੰਚੇ ਕੈਂਪ ਮੈਂ 24 ਜਨਵਰੀ 2025 ਨੂੰ ਪਹੁੰਚਿਆ ਉਹ ਤੋਂ ਬਾਅਦ ਇਹ ਹਾਲਾਤ ਕੀ ਸੀ ਉਹ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਸਿੱਧਾ ਜਾ ਚਿ ਭਾਈ ਸਾਨੂੰ ਤੁਹਾਨੂੰ ਹੋਣ ਲੱਗਿਆ ਕੋਈ ਦੱਸਿਆ ਨਹੀਂ ਇੱਕ ਟ੍ਰਾਂਸਲੇਟਰ ਸੀ ਪਾਕਿਸਤਾਨ ਦਾ ਸਿਰਫ ਉਹਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਬਾਸ ਇੰਡੀਆ ਪੇਜ ਉੱਤੇ ਲੱਗੇ ਆ ਸੋ ਇੰਡੀਆ ਤੋਂ ਫਰਾਂਸ ਕਦੋਂ ਗਏ ਸੀ ਇਹ ਅੰਡੇ ਦਾ ਫਰਾਂਸ ਮੈਂ 23 ਜੂਨ 2022 ਚ ਗਿਆ ਸੀ ਅੱਛਾ ਤੇ ਉਤੋਂ ਫਰਾਂਸ ਤੋਂ ਅਮਰੀਕਾ ਕਿੱਦਾਂ ਫਲਾਈਟ ਰਾਂਗੇ ਜੇ ਕਿੱਦਾਂ ਗਏ ਉਹ ਸਫਰ ਕਿੱਦਾਂ ਰਿਹਾ ਉਹ ਦੱਸੋ ਥੋੜਾ ਜਿਹਾ ਉਹ ਵੀ ਮੈਂ ਡਾਂਗੀ ਲਈ ਸੀ ਜੀ ਉਹਦਾ ਗੇੜੇ ਕੈਂਪ ਦੇ ਹਾਲਾਤ ਕੀ ਹੈਗੇ ਆ ਪ੍ਰਿੰਟ ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ ਸਾਰੇ ਦੁਰਵਿਹਾਰ ਕਰਦੇ ਆ ਗਾਲਾਂ ਕੱਢਦੇ ਆ ਗਾਲਤ ਬਿਣਾ ਨਹੀਂ ਬੋਲਦੇ ਕਿਸੇ ਨੂੰ ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਕੁੱਟਦੇ ਮਾਰਦੇ ਟੌਰਚਰ ਕਰਦੇ ਆ ਕੈਂਪ ਚ ਤੁਸੀਂ ਜਿਹੜੇ ਪੈਸੇ ਆਪਣੇ ਇੰਜ ਪੈਸੇ ਲਾਏ ਆ ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ ਮੈਂ ਵਾਜੀ ਤੇ ਪੈਸਾ ਸੋਨਾ ਵੇਚਿਆ ਤਾਂ ਦੰਦਾ ਪਹਿਲੀ ਵੇਚੀ ਸਰਕਾਰ ਕੋਲੋਂ ਕੀ ਮੰਗ ਕਰਦੇ ਆ ਸਰਕਾਰ પાસે ਮੰਗ ਕਰਦੇ ਆਂ ਜੀ ਸਾਡੀ ਮਦਦ ਕੀਤੀ ਜਾਵੇ ਸਾਡਾ ਪੈਸਾ ਵਾਪਸ ਦਿਵਾਇਆ ਜਾਵੇ ਜੰਟਾ ਤੇ ਜੰਟਾ ਤੇ ਕਾਰਵਾਈ ਕੀਤੀ ਜਾਵੇ ਠੀਕ ਹੈ ਕਿਹਨੇ ਚੋਰੀ ਹੋ ਤੁਹਾਡਾ ਮੇਟਾ ਜਾਇਆ ਵਾ ਬਾਅਦ ਆਪਣੀ ਰਿਪੋਰਟ ਕੀਤਾ ਗਿਆ ਜੀ ਮੇਰੀ ਪਤਨੀ ਕਹਿਣਾ ਕਿ ਦੁੱਖੀ ਆ ਮੈਂ ਹੈ ਨਾ ਕਿਹੜੇ ਲੱਤਾਂ ਵਿੱਚ ਤੁਸੀਂ ਇਹਨੂੰ ਪੁੱਜਿਆ ਤੁਸੀਂ ਵਿਆਹ ਜੀ ਵਾਹੇ ਵਰਕੇ ਸੋਨਾ ਗਹਿਣੇ ਰੱਖ ਕੇ ਘਰਾਂ ਵਿੱਚ ਵੇਚ ਕੇ ਵਟੇ ਦੇ ਭੇਜਦਾ ਹਰਦਾ ਵਰਕੇ ਵੇਚੇ ਅਗੇ ਕੇ ਜਿਸ ਤਰ੍ਹਾਂ ਬੱਚੇ ਨੂੰ ਭੇਜਿਆ ਬਹੁਤ ਉਮੀਦਾਂ ਹੁੰਦੀਆਂ ਬੱਚਾ ਕਾਮਯਾਬ ਹੋਵੇ ਔਰ ਇਨੇ ਪੈਸੇ ਵਿਆਜੀ ਚੁੱਕੀ ਆ ਵਿਆਜ ਵੀ ਜਿਹਦਾ ਪੇਮੈਂਟ ਜਿੰਨੀ ਬੜੀ ਔਖੀ ਹੁੰਦੀ ਹੈ ਜੀ ਸਰਕਾਰ ਕੋਲੋਂ ਤੁਸੀਂ ਕੀ ਮੰਗ ਰਹੇ ਹੋ ਸਰਕਾਰ પાસે ਉਹ ਮੰਗ ਕਰਦੇ ਸਾਡਾ ਪੈਸਾ ਵਾਪਸ ਲਿਆ ਜਾਵੇ ਕਿੰਨੇ ਬੱਚੇ ਤੁਹਾਡੇ ਪੰਜ ਬੱਚੇ ਇੱਕ ਬੇਟਾ ਦੋ ਧੀ ਬੇਟਾ ਸਭ ਤੋਂ ਛੋਟਾ ਕਿ ਹੈ ਛੋਟਾ ਕੁਛੇ ਉਹ ਜਿਹੜਾ ਰਾਜ ਜੰਗਲਾਂ ਤੋਂ ਲੰਘਦੇ ਅਸੀਂ ਹਾਂਜੀ ਜਾਂ ਡੰਕੀ ਲਈ ਆ ਤਾਂ ਤੋਪੜੇ ਜੇ ਅਸੀਂ ਦੇਖੋ ਵੀ ਕਿਸ ਤਰ੍ਹਾਂ ਇਹਦੇ ਉੱਤੇ ਰਹਿਣਾ ਕੀ ਕਿਵੇਂ ਦਾ ਸਹੂਲਤ ਹੈ ਕਿਵੇਂ ਉੱਤੇ ਪਹੁੰਚੇ ਕਿਵੇਂ ਦੇਲਾ ਅਸੀਂ ਸਾਰੀ ਗੱਲ ਦੇ ਅਛਾ ਜੰਗਲ ਦੇ ਵਿੱਚ ਕੁੱਟੇ ਮਾਰਿਆ ਵੀ ਜਾਂਦਾ ਸੀ ਰੋਟੀ ਨਹੀਂ ਸੀ ਮਿਲਦੀ 16 ਦਿਨਾਂ ਜੀ ਜੰਗਲ ਚ ਰਹੇ ਕੋਈ ਡੰਕ ਨੀ ਸੀ ਅੰਦਰ ਸਾਡੇ ਕੋਲ ਤੇ ਆਹ ਨੂੰ ਬਾਹਰ ਚਲ ਗਿਆ ਤੇ ਜੰਗਲ ਚ ਤੇ ਬਚ ਕੇ ਰੰਦਾ ਵੀ ਮੈਂ ਹੋਂਨਾ ਵਾ ਤੇ ਬਚ ਦੋ ਤਿੰਨ ਦਿਨ ਆਇਆ ਨਹੀਂ ਜੰਗਲ ਚ ਕੋਈ ਸਾਡੇ ਕੋਲ ਐਸੀ ਆਪ ਹੀ ਰਾਹ ਉਹ ਲੱਭ ਕੇ ਤੇ ਪੁਲਿਸ ਕੋਲ ਚਲ ਗਏ ਸੀ ਉੱਥੇ ਜੰਗਲ ਚ ਫੂਲ ਫਾਂ ਜੋ ਸੀ ਸਾਡੇ ਸਾਰਾ ਕੁਝ ਸਮਾਨ ਖੋਵੇ ਲਾਗੇ ਸੀ ਖਾਣ ਪੀਣ ਦਾ ਸਾਰਾ ਕੁਝ ਲਾਗੇ ਸੀ ਸਾਡੇ ਤੋਂ ਕਲਾ ਸਿਰਫ ਮਾਣੀ ਪੀ ਪੀ ਕਿੰਦਰਾ ਕਰਦੇ ਰਹੇ ਇੱਥੇ ਜੰਗਲ ਚ ਨਦੀਆਂ ਦਾ ਉੱਥੇ ਕਿੰਨੇ ਜਣੇ ਸੀਗੇ ਟੋਟਲ ਜਦੋਂ ਤੁਸੀਂ ਜੰਗਲਾਂ ਚ ਲੰਘ ਰਹੇ ਸੀ ਜਾ ਰਹੇ ਸੀ ਉਹ ਕਿੰਨੇ ਜਣੇ ਸੀ ਨਾਲ ਸਾਡੇ ਅਸੀਂ ਕੋਲੇ 150 ਜਣੇ ਸੀਗੇ ਤੇ ਮੋਂ ਕਿੰਨੇ ਜਣੇ ਬਾ ਉਥੋਂ ਰਿਪੋਰਟ ਕੀਤੀ ਉਹਨਾਂ ਨੇ ਅਸੀਂ 119 ਜਣੇ ਵਾਪਸ ਆਏ ਹਿੰਦੀਆਂ ਯੋ ਤੁ ਤੁ ਤਨ ਵਾਪਸ ਭੇਜ ਰਾ ਸੀ ਕੋਈ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ ਨਹੀਂ ਜੀ ਸਿੱਧਾ ਵਾਪਸ ਭੇਜਿਆ ਆ ਕੋਈ ਰਸਤੇ ਸਾਡਾ ਹੋਰ ਵੀ ਸਮਾਨ ਖੋਇਆ ਹਾਂਜੀ ਫੋਨ ਵਗੈਰਾ ਸਭ ਜੋ ਸਭ ਹੀ ਸਾਡਾ ਸਭ ਕੁਝ ਲੈ ਆ ਗਏ ਹੀ ਕੱਪੜੇ ਕੁੱਪੜੇ ਤੇ ਆਪਣੇ ਕਿ ਬੱਤ ਦਿੱਤੇ ਰਸਤੇ ਵਿੱਚ ਮੈਨੂੰ ਜੰਗਲ ਚ ਭਾਵੇਂ ਦੇ ਮੰਗ ਕਰਦੇ ਸੀਗੇ ਪੈਸਿਆਂ ਦੀ ਹੋਰ ਪੈਸੇ ਦੇ 14 ਲੱਖ ਪਹਿਲਾਂ ਉਹ 14 ਲੱਖ ਪਹਿਲਾਂ ਦਿੱਤਾ ਸੀ ਬਾਕੀ ਇਹਨਾਂ ਨੇ ਰਾਜ ਮੰਗ ਕੀਤੀ ਮੇਰੇ ਤੋਂ ਹੋਰ ਪੈਸੇ ਦੋ ਹੋਰ ਕਿੰਨੇ ਪੈਸੇ ਦਿੱਤੇ ਸੀ ਸ਼ੁਰੂਆਤ ਚ ਉਹਨਾਂ ਨੇ ਜਦੋਂ ਮੰਗ ਕੀਤੀ ਇਹਨਾਂ ਨੇ 4.5 ਲੱਖ ਰੁਪਇਆ ਹੋ ਗਿਆ ਸੀ ਮੇ ਤੋਂ 35 ਲੱਖ ਲੈ ਗਏ 35 ਲੱਖ ਤੋਂ ਬਾਅਦ 4 ਲੱਖ ਹੋਰ ਲਿਆ ਹਾਂ ਜੀ ਟੋਟਲ ਲਗਭਗ 40 ਲੱਖ ਦਾ ਡਾ ਲੱਗਾ ਹਾਂ ਜੀ